ਨਾਰੇ ਤਕਬੀਰ! ਨਾਰੇ ਤਕਬੀਰ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਵਕਫ ਬੋਰਡ ਜਿੰਦਾਬਾਦ!
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਅ, ਅਸੀਂ ਰੋਸ ਵਜੋਂ ਜਿਹੜਾ ਵਕਫ ਐਕਟ ਸੰਸ਼ੋਧਨ ਕੀਤਾ ਗਿਆ ਅ, ਉਹਦੇ ਖਿਲਾਫ ਆਪਣੇ ਰੋਸ ਦਾ ਇਜ਼ਹਾਰ ਕੀਤਾ ਹੈ। ਕੇਂਦਰ ਸਰਕਾਰ ਨੇ ਵਕਫ ਐਕਟ ਦੇ ਵਿੱਚ ਜਿਹੜਾ ਸੰਸ਼ੋਧਨ ਕੀਤਾ ਹੈ, ਅ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਐਸੀਆਂ ਨੇ ਜਿਹੜੀਆਂ ਕਿ ਭਾਰਤ ਦੇ ਮੁਸਲਮਾਨਾਂ ਦੀ ਭਾਵਨਾਵਾਂ ਦੇ ਮੁਤਾਬਕ ਨਹੀਂ। ਤੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਸੇ ਵਿਸ਼ੇਸ਼ ਸਮੁਦਾਇ ਨੂੰ ਲੈ ਕੇ ਕੋਈ ਨਵਾਂ ਐਕਟ ਤੁਸੀਂ ਬਣਾਉਂਦੇ ਹੋ, ਤੇ ਉਸ ਸਮੁਦਾਇ ਦੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਇਸ ਬਾਰੇ ਜ਼ਰੂਰ ਜਾਣੂ ਕਰਾਇਆ ਜਾਣਾ ਚਾਹੀਦਾ ਹੈ, ਪੁੱਛਣਾ ਚਾਹੀਦਾ ਹੈ, ਅ, ਤਾਂ ਕਿ ਵਕਫ ਬੋਰਡ ਜਿਹੜਾ ਹੈ ਉਹ ਇੱਕ ਮੁਸਲਮਾਨਾਂ ਦਾ ਧਾਰਮਿਕ ਇਦਾਰਾ ਹੈ। ਅ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਕਿ ਵੀ ਉਹ ਧਾਰਮਿਕ ਇਦਾਰਾ ਨਹੀਂ ਹੈ। ਬਿਲਕੁਲ ਧਾਰਮਿਕ ਇਦਾਰਾ ਹੈ, ਅ, ਕਿਉਂਕਿ ਜਿਹੜੀ ਵੀ ਪ੍ਰਾਪਰਟੀ ਕੋਈ ਵੀ ਬੰਦਾ ਵਕਫ ਕਰਦਾ ਹੈ ਖੁਦਾ ਦੇ ਨਾਂ ਦੇ ਉੱਤੇ, ਉਹ ਧਰਮ ਦੇ ਨਾਂ ਦੇ ਉੱਤੇ ਹੀ ਵਕਫ ਕਰਦਾ ਹੈ ਕਿ ਵੀ ਇਹਦੀ ਪ੍ਰਾਪਰਟੀ ਦਾ ਜੋ ਵੀ ਆਮਦਨੀ ਹੋਏਗੀ ਉਹ ਚੰਗੇ ਕੰਮਾਂ 'ਚ ਲੱਗੇਗਾ ਤੇ ਮੈਨੂੰ ਉਹਦਾ ਪੁੰਨ ਜਾਂ ਸਵਾਬ ਜਿਹੜਾ ਹੈ ਉਹ ਮਿਲੇਗਾ। ਹੁਣ ਇਹ ਕਿੱਦਾਂ ਹੋ ਸਕਦਾ ਹੈ ਕਿ ਕੋਈ ਧਾਰਮਿਕ ਇਦਾਰਾ ਹੋਵੇ ਤੇ ਉਹਦੇ ਸੰਚਾਲਨ ਦੇ ਲਈ ਅਸੀਂ ਕਿਸੇ ਹੋਰ ਧਰਮ ਦੇ ਕੁਝ ਮੈਂਬਰਾਂ ਨੂੰ ਉਹਦੇ 'ਚ ਸ਼ਾਮਲ ਕਰੀਏ, ਤਾਂ ਕਿ ਉਹਨਾਂ ਨੂੰ ਜਦ ਮਰਿਆਦਾ ਦਾ ਹੀ ਨਹੀਂ ਪਤਾ ਹੋਏਗਾ, ਸ਼ਰੀਅਤ ਦਾ ਨਹੀਂ ਪਤਾ ਹੋਏਗਾ, ਤੇ ਉਹ ਕਿਸ ਤਰ੍ਹਾਂ ਉਹਨੂੰ ਚਲਾ ਸਕਣਗੇ? ਇਸ ਲਈ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਵਕਫ ਐਕਟ ਜਿਹੜਾ ਹੈ, ਜਿਹੜੇ ਐਕਟ ਬਣਦੇ ਆ, ਉਹ ਹਮੇਸ਼ਾ ਕੋਈ ਨਵੀਂ ਗੱਲ ਨਹੀਂ ਹੈ। ਦੇਖੋ, ਕਾਨੂੰਨ ਦੇ ਵਿੱਚ ਤਬਦੀਲੀ ਲੈ ਕੇ ਆਉਣਾ ਕੋਈ ਨਵੀਂ ਗੱਲ ਨਹੀਂ ਹੈ। ਹਮੇਸ਼ਾ ਪਾਰਲੀਮੈਂਟ 'ਚ ਕਿਸੇ ਨਾ ਕਿਸੇ ਕਾਨੂੰਨ 'ਚ ਤਬਦੀਲੀ ਲਿਆਈ ਜਾਂਦੀ ਹੈ, ਲੇਕਿਨ ਕਾਨੂੰਨ ਦੀ ਜਿਹੜੀ ਤਬਦੀਲੀ ਹੋਵੇ ਉਹ ਲੋਕਾਂ ਦੇ ਜਜ਼ਬਾਤ ਦੇ ਮੁਤਾਬਕ ਹੋਣੀ ਚਾਹੀਦੀ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਵਕਫ ਐਕਟ ਤੁਸੀਂ ਜਿਹੜਾ ਬਣਾਇਆ ਉਹ ਮੁਸਲਮਾਨਾਂ ਦੇ ਜਜ਼ਬਾਤ ਦੇ ਮੁਤਾਬਕ ਹੋਣਾ ਚਾਹੀਦਾ। ਦੂਸਰੀ ਗੱਲ ਇਹ ਕਿ ਕੱਲ੍ਹ ਸਰਕਾਰ ਵੱਲੋਂ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਕਿ ਹੁਣ ਜਿਹੜੇ ਆਮ ਗਰੀਬ ਮੁਸਲਮਾਨ ਹੈ ਉਹ ਖੁਸ਼ ਹੋ ਜਾਣਗੇ, ਤੇ ਉਹ ਕਿਸ ਤਰ੍ਹਾਂ ਖੁਸ਼ ਹੋਣਗੇ ਇਹਦੇ ਬਾਰੇ ਕੁਝ ਨਹੀਂ ਕਿਹਾ। ਜਿਹੜੇ ਵੀ ਮੁਸਲਮਾਨ ਜਿਹੜੇ ਕਿ ਗਰੀਬ ਨੇ ਉਹਨਾਂ ਨੂੰ ਕਿਸ ਤਰ੍ਹਾਂ ਵਕਫ ਬੋਰਡ ਤੋਂ ਖੁਸ਼ੀ ਮਿਲੇਗੀ, ਇਹ ਨਹੀਂ ਕਿਹਾ ਗਿਆ। ਅ, ਜਾਂ ਤਾਂ ਕੋਈ ਵਕਫ ਬੋਰਡ ਵੱਲੋਂ ਸਕੀਮਾਂ ਲਾਗੂ ਕਰ ਦਿੱਤੀਆਂ ਜਾਂਦੀਆਂ ਕਿ ਵੀ ਜੀ ਵਕਫ ਬੋਰਡ ਗਰੀਬ ਮੁਸਲਮਾਨਾਂ ਨੂੰ ਪੈਨਸ਼ਨ ਦੇਗਾ, ਵਕਫ ਬੋਰਡ ਕੋਈ ਹਸਪਤਾਲ ਬਣਾਏਗਾ, ਵਕਫ ਬੋਰਡ ਕੋਈ ਕਾਲਜ ਬਣਾਏਗਾ, ਅ, ਵਕਫ ਬੋਰਡ ਮੁਸਲਮਾਨਾਂ ਨੂੰ ਬਿਨਾਂ ਸੂਦ ਦੇ ਲੋਨ ਦੇਗਾ। ਤੋ ਐਸੀ ਕੋਈ ਸਕੀਮ ਜਿਹੜੀ ਹੈ ਇਸ ਨਵੇਂ ਐਕਟ ਦੇ ਵਿੱਚ ਨਹੀਂ ਆਈ ਹੈ। ਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਸਿਰਫ ਪ੍ਰਾਪਰਟੀਆਂ ਦੀ ਦੇਖਭਾਲ ਜਾਂ ਪ੍ਰਾਪਰਟੀਆਂ ਦੀ ਮਿਊਟੇਸ਼ਨ ਨੂੰ ਲੈ ਕੇ ਇਹ ਜਿਹੜਾ ਬਿੱਲ ਆਇਆ ਹੈ, ਉਹ ਤੋਂ ਇਲਾਵਾ ਉਹ ਤੋਂ ਅੱਗੇ ਵੀ ਵਧਣ ਕਿ ਵੀ ਉਹਨਾਂ ਦੀ ਆਮਦਨੀ ਕਿੱਦਾਂ ਵਧੇਗੀ, ਉਹਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋ ਗਏ ਉਹ ਕਿੱਦਾਂ ਹਟਣਗੇ, ਨਜਾਇਜ਼ ਕਬਜ਼ੇ ਖਤਮ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਆਮਦਨੀ ਵਧੇਗੀ ਉਹਦੇ ਤੋਂ ਕਿਸ ਤਰ੍ਹਾਂ ਕੌਮ ਦਾ, ਸਮਾਜ ਦਾ ਜਿਹੜਾ ਉਹ ਭਲਾ ਹੋ ਸਕੇਗਾ, ਉਹਦੇ ਬਾਰੇ ਵੀ ਇਹਦੇ ਤੇ ਚਰਚਾ ਜਿਹੜੀ ਹੈ ਜੋ ਹੋਣੀ ਚਾਹੀਦੀ ਹੈ।
ਸਰ, ਵਿਰੋਧ ਇਹਦਾ
ਸਾਹਿਬ, ਇਹ ਮ- ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਗਈ ਇਹਦੇ ਵਿੱਚ ਇਸ ਵਾਰ ਵੀ ਮਹਿਲਾ ਨੂੰ ਵੀ ਇਸ ਵਕਫ ਬੋਰਡ ਦਾ ਮੈਂਬਰ ਬਣਾਇਆ ਜਾਵੇਗਾ, ਦੋ ਮਹਿਲਾ ਨੂੰ ਮੌਕਾ ਦਿੱਤਾ ਜਾਊਗਾ, ਤਾਂ ਇਹਦਾ ਵੀ ਲੱਗ ਰਿਹਾ ਵੀ ਇਸਲਾਮ।
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਇਸਲਾਮ ਧਰਮ ਜਿਹੜਾ ਹੈ, ਉਹ ਦੁਨੀਆ ਦਾ ਪਹਿਲਾ ਐਸਾ ਮਜ਼ਹਬ ਹੈ ਜਿਹੜਾ ਔਰਤਾਂ ਦੇ ਸ਼ਕਤੀਕਰਨ ਦੀ ਗੱਲ ਕਰਦਾ ਹੈ। ਅੱਜ ਤੋਂ ਸਾਢੇ ਚੌਦਾਂ ਸੌ ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਸ ਦੀ ਸਥਾਪਨਾ ਕੀਤੀ ਤੇ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ, ਜਦ ਕਿ ਬਾਹਰ ਜਿੰਨੇ ਵੀ ਮੁਲਕ ਹੈ, ਸਾਡਾ ਦੇਸ਼ ਵੀ ਹੈ, ਬੇਟੀ ਨੂੰ ਜਾਇਦਾਦ 'ਚ ਹਿੱਸੇਦਾਰੀ ਹੁਣੀ ਦੋ ਹਜ਼ਾਰ ਸੰਨ 'ਚ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ। ਲੇਕਿਨ ਇਸਲਾਮ ਨੇ ਸ਼ੁਰੂ 'ਚ ਹੀ ਕਿਹਾ ਵੀ ਬੇਟੀ ਜਿਹੜੀ ਹੈ ਉਹ ਹਿੱਸੇਦਾਰ ਹੋਏਗੀ। ਤਾਲੀਮ ਦੇ ਮਾਮਲੇ 'ਚ ਵੀ ਕਿਹਾ ਕਿ ਬੇਟੇ ਔਰ ਬੇਟੀ 'ਚ ਕੋਈ ਫਰਕ ਨਾ ਕੀਤਾ ਜਾਵੇ। ਹੁਣ ਪਾਰਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ, ਉਹਦੇ 'ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਹਦੇ 'ਚ ਹੋਏਗਾ। ਮੈਂ ਉਹਨਾਂ ਨੂੰ ਇਹ ਯਾਦ ਦਿਲਾਉਣਾ ਚਾਹੁੰਦਾ, ਜਿੰਨੇ ਵੀ ਲੀਡਰ ਸਾਹਿਬਾਨ ਗੱਲ ਕਰਦੇ ਨੇ, ਕਿ ਆਲਰੇਡੀ ਪਿਛਲੇ ਵੀਹ ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ 'ਚ ਮੈਂਬਰ ਹੁੰਦੀਆਂ। ਇਸ ਵੇਲੇ ਵੀ ਪੰਜਾਬ ਵਕਫ ਬੋਰਡ 'ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚੱਲੀਆਂ ਆ ਰਹੀਆਂ। ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ, ਪੋਰਟਲ ਬਣਾ ਦਾਂਗੇ। ਵਕਫ ਬੋਰਡ ਦਾ ਪੋਰਟਲ ਵੀ ਪਿਛਲੇ ਵੀਹ ਸਾਲ ਤੋਂ ਬਣਿਆ, ਸਾਰੀਆਂ ਜਾਇਦਾਦਾਂ ਆਨਲਾਈਨ, ਜਿੰਨੀਆਂ ਵੀ ਜਾਇਦਾਦਾਂ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ, ਬੇਨਤੀ ਇਹ ਕਰਨਾ ਚਾਹੁੰਦਾ ਕਿ ਵਕਫ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ, ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ, ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ, ਨਾ ਕਿ ਨੁਕਸਾਨ।
ਇਮਾਮ ਸਾਹਿਬ,
ਸਰ, ਇਸ ਬਿੱਲ ਦਾ ਵਿਰੋਧ ਵੱਡੇ ਪੱਧਰ ਤੇ ਉੱਤੇ ਹੋ ਰਿਹਾ, ਲੇਕਿਨ ਤੁਸੀਂ ਕੁਝ ਸਪੈਸੀਫਿਕ ਪੁਆਇੰਟ ਦੱਸੇ ਨੇ, ਜਿਵੇਂ ਕਿ ਨਾਨ ਮੁਸਲਿਮਸ ਨੂੰ ਇਸ ਦੇ ਵਿੱਚ ਐਡ ਕਰਨਾ, ਬਾਕੀ ਪੁਆਇੰਟਸ ਦਾ ਕੀ ਤੁਸੀਂ ਸਮਰਥਨ ਕਰਦੇ ਹੋ?
ਦੇਖੋ, ਬਾਕੀ ਸਾਰੇ ਪੁਆਇੰਟ ਤਾਂ ਪਹਿਲੇ ਵਾਲੇ ਹੀ ਹੈ। ਹੁਣ ਵਕਫ ਬੋਰਡ ਨੇ ਕਾਨੂੰਨ ਨੇ ਕਿਹਾ ਕਿ ਵਕਫ ਟ੍ਰਿਬਿਊਨਲ ਜਿਹੜਾ ਹੈ, ਟ੍ਰਿਬਿਊਨਲ 'ਚ ਅਗਰ ਤੁਸੀਂ ਮੁਕੱਦਮਾ ਹਾਰ ਜਾਂਦੇ ਹੋ ਤੇ ਦੀਵਾਨੀ ਅਦਾਲਤ 'ਚ ਜਾਓਗੇ। ਤੇ ਵਕਫ ਬੋਰਡ ਤਾਂ ਪਹਿਲਾਂ ਤੋਂ ਹੀ ਜਿਹੜੇ ਟ੍ਰਿਬਿਊਨਲ ਹਾਰ ਜਾਂਦੇ ਹੋ ਦੀਵਾਨੀਆਂ ਦੇ ਵਿੱਚ ਜਾ ਰਹੇ ਹੈ। ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ, ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਗਿਆ, ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤਕੀ ਫਿਰ ਆ ਜਾਣਗੀਆਂ। ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਮਿਊਟੇਸ਼ਨ ਚੜ੍ਹਾਉਣ ਦੇ ਲਈ ਫੈਸਲਾ ਕਰੇਗਾ, ਤੇ ਆਲਰੇਡੀ ਹੁਣ ਫਿਰ ਫੈਸਲਾ ਕੌਣ ਕਰਦਾ ਪਿਆ? ਇਸ ਵੇਲੇ ਵੀ ਤਾਂ ਡੀਸੀ ਕਰਦੇ ਪਏ ਨਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੇ ਉਹ ਆਮ ਮੁਸਲਮਾਨਾਂ ਤੋਂ ਉਹਦੀ ਰਾਏ ਜ਼ਰੂਰ ਲਿੱਤੀ ਜਾਵੇ। ਉਹ ਜਿਹਨਾਂ ਲੀਡਰਾਂ ਤੋਂ ਰਾਏ ਲੈਂਦੇ ਪਏ ਆ, ਉਹਨਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ।
ਇਮਾਮ ਸਿੰਘ, ਇਤਰਾਜ਼ ਕਿਸ ਗੱਲ ਦਾ ਸੀ? ਗੈਰ ਮੁਸਲਿਮ ਅਹ, ਦੇ ਦੂਸਰੇ ਜਿਹੜੇ ਧਰਮ ਦੇ ਅ, ਲੋਕ ਸ਼ਾਮਲ ਹੋਣਗੇ ਜਾਂ ਇਸ ਧਰਮ ਬਾਰੇ, ਇਸ ਅ, ਇਸਲਾਮ ਬਾਰੇ ਨੌਲੇਜ ਨਾ ਹੋਣਾ?
ਦੇਖੋ, ਮੇਰੀ ਗੱਲ ਸੁਣੋ, ਕੋਈ ਵੀ ਕੱਲਾ ਕੱਲਾ ਵਕਫ ਬੋਰਡ ਹੀ ਨਹੀਂ, ਭਾਰਤ ਦੇ ਵਿੱਚ ਜਿੰਨੇ ਧਰਮ ਹੈ ਉਹਨਾਂ ਦੀ ਜਿੰਨੀਆਂ ਬੜੀ ਸੰਸਥਾਵਾਂ ਨੇ, ਉਹ ਗੌਰਮੈਂਟ ਤੋਂ ਸਰਟੀਫਾਈ ਸੰਸਥਾਵਾਂ ਨੇ ਸਾਰੀਆਂ, ਸੈਮੀ ਗੌਰਮੈਂਟ ਸਮਝ ਲਓ, ਜਿਸ ਤਰ੍ਹਾਂ ਐਸ ਵੀ ਜੀ ਸੀ ਹੈ ਜਾਂ ਬੜੇ ਬੜੇ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ 'ਚ ਬੋਰਡ ਬਣੇ ਹੋਏ ਆ, ਉਹਨਾਂ 'ਚ ਬਕਾਇਦਾ ਗੌਰਮੈਂਟ ਮੈਂਬਰ ਨਾਮਜ਼ਦ ਕਰਦੀ ਹੈ। ਤੇ ਭਾਰਤ ਦੇ ਆਰਟੀਕਲ ਦੇ ਮੁਤਾਬਿਕ, ਭਾਰਤ ਦੇ ਡੈਮੋਕ੍ਰੈਟਿਕ ਸਿਸਟਮ ਦੇ ਮੁਤਾਬਿਕ ਜਿਹੜਾ ਵੀ ਧਰਮ ਹੁੰਦਾ, ਅਸੀਂ ਜਦ ਉਸ ਧਰਮ ਦੀ ਕੋਈ ਸੰਸਥਾ ਨੂੰ ਕ੍ਰੀਏਟ ਕਰਦੇ ਹਾਂ ਤੇ ਉਹਦਾ ਹੀ ਸੀਈਓ ਲਾਉਂਦੇ, ਉਹਦੇ ਹੀ ਮੈਂਬਰ ਲਾਉਂਦੇ। ਉਹਦੀ ਵਜ੍ਹਾ ਇਹ ਨਹੀਂ ਹੁੰਦੀ ਕਿ ਉਹ ਕੋਈ ਅਲੱਗ ਕੰਮ ਕਰ ਰਿਹਾ, ਉਹਦੀ ਸਿਰਫ ਵਜ੍ਹਾ ਇਹ ਹੁੰਦੀ ਹੈ ਕਿਉਂਕਿ ਜਦ ਮੁਸਲਮਾਨ ਹੈ ਤੇ ਉਹਨੂੰ ਮੁਸਲਮਾਨਾਂ ਦੇ ਧਰਮ ਬਾਰੇ ਪਤਾ ਹੈ, ਹਿੰਦੂ ਹੈ ਤੇ ਉਹਨੂੰ ਹਿੰਦੂ ਮਰਿਆਦਾ ਬਾਰੇ ਪਤਾ ਹੈ, ਸਿੱਖ ਹੈ ਤੇ ਉਹਨੂੰ ਸਿੱਖ ਮਰਿਆਦਾ ਬਾਰੇ ਪਤਾ ਹੈ। ਹੁਣ ਅਗਰ ਵਕਫ ਬੋਰਡ ਦੇ ਵਿੱਚ ਤੁਸੀਂ ਕਿਸੇ ਗੈਰ ਮੁਸਲਿਮ ਨੂੰ ਮੈਂਬਰ ਲਾਓਗੇ, ਉਹਨੂੰ ਪਤਾ ਹੀ ਨਹੀਂ ਹੋਏਗਾ ਵੀ ਮਸਜਿਦ 'ਚ ਕਿਸ ਤਰ੍ਹਾਂ ਜਾਣਾ ਹੈ, ਪੰਜ ਟਾਈਮ ਨਮਾਜ਼ ਕਿਸ ਵੇਲੇ ਹੁੰਦੀ ਹੈ, ਕਬਰਸਤਾਨ ਦੇ ਕੀ ਪ੍ਰੋਟੋਕੋਲਸ ਨੇ, ਮੁਸਲਮਾਨਾਂ ਦੀ ਖਾਨਕਾਹਾਂ ਹੈ ਉਹਨਾਂ ਦੇ ਕੀ ਪ੍ਰੋਟੋਕੋਲਸ ਨੇ, ਮੁਸਲਮਾਨਾਂ ਦੀ ਜ਼ਕਾਤ ਦਾ ਕੀ ਸਿਸਟਮ ਹੈ, ਮੁਸਲਮਾਨਾਂ 'ਚ ਫਿਤਰੇ ਦਾ ਕੀ ਸਿਸਟਮ ਹੈ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਸ ਧਰਮ ਦੀ ਜਿਹੜੀ ਸੰਸਥਾ ਹੈ, ਉਸੀ ਧਰਮ ਦੇ ਨੁਮਾਇੰਦੇ ਜਿਹੜੇ ਉਹ ਸਰ- ਲੱਗਣੇ ਤਾਂ ਸਰਕਾਰ ਵੱਲੋਂ ਹੀ ਹੁੰਦੇ ਜਿਹੜੇ ਉਹ ਵੀ ਲੱਗਣਗੇ, ਜਾਂ ਹੁਣ ਵੀ ਜਿਹੜੇ ਲੋਕ ਵਕਫ ਬੋਰਡ 'ਚ ਮੈਂਬਰ ਬਣਦੇ ਆ ਜਾਂ ਚੇਅਰਮੈਨ ਬਣਦੇ ਆ, ਉਹ ਇਹ ਤਾਂ ਨਹੀਂ ਦੂਸਰੀ ਪਾਰਟੀ ਦੇ ਬਣਨਗੇ, ਉਹ ਤਾਂ ਸੱਤਾ ਪਕਸ਼ ਦੇ ਹੀ ਬਣਨਗੇ ਨਾ। ਲੇਕਿਨ ਅਗਰ ਉਸੀ ਧਰਮ ਦੇ ਹੋਣਗੇ ਤੇ ਉਹਨਾਂ ਨੂੰ ਮਰਿਆਦਾ ਦਾ ਪਤਾ ਹੋਏਗਾ।
ਦਸ ਨਿਯਮ ਬਦਲਾਵ ਕੀਤੇ ਆ, ਤੁਹਾਨੂੰ ਕਿਹੜਾ ਨਿਯਮ ਮਿਲਿਆ ਵੀ ਬਦਲਾਵ ਇਸ ਤੁਹਾਨੂੰ ਇਤਰਾਜ਼ ਹੈ, ਕਿਸ ਨਿਯਮ ਦੇ ਇਤਰਾਜ਼ ਹੈ?
ਆਹੀ ਮੈਂ ਜਿਹੜਾ ਮੈਂ ਪਹਿਲਾਂ ਵੀ ਕੱਲ੍ਹ ਵੀ ਪ੍ਰੈਸ ਦੇ ਸਾਥੀਆਂ ਨੂੰ ਕਿਹਾ ਸੀਗਾ ਕਿ ਸੰਸ਼ੋਧਨ ਜਿਹੜਾ ਹੋਇਆ ਉਹ ਤਕਰੀਬਨ ਪੁਰਾਣੇ ਕਾਨੂੰਨ ਹੀ ਦੁਬਾਰਾ ਸਾਹਮਣੇ ਦੁਬਾਰਾ ਲੈ ਕੇ ਆਏ, ਲੇਕਿਨ ਇਹਦੇ ਵਿੱਚ ਇੱਕ ਐਕਟ ਜਿਹੜਾ ਹੈ, ਡਿਪਟੀ ਹੋਮ ਮਿਨਿਸਟਰ ਨੇ ਜਿਹੜਾ ਕਿਹਾ ਕਿ ਅਸੀਂ ਕੁਝ ਪੜ੍ਹੇ ਲਿਖੇ ਐਸੇ ਨਾਨ ਮੁਸਲਿਮਸ ਨੂੰ ਵਿੱਚ ਮੈਂਬਰ ਲੈ ਕੇ ਆਵਾਂਗੇ ਜਿਹੜੇ ਸੁਧਾਰ ਦੀ ਗੱਲ ਕਰਨਗੇ, ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉੱਦਾਂ ਦੇ ਪੜ੍ਹੇ ਲਿਖੇ ਮੁਸਲਮਾਨਾਂ ਨੂੰ ਵਿੱਚ ਲੈ ਕੇ ਆਓ ਜਿਹੜੇ ਸੁਧਾਰ ਦੀ। ਜਿਹੜਾ ਜਿਹੜਾ ਵਕਫ ਐਕਟ ਹੁਣ ਨਵਾਂ ਆਇਆ ਹੈ, ਉਹਦੇ ਵਿੱਚ ਨਵੇਂ ਵਕਫ ਐਕਟ ਦੇ ਵਿੱਚ ਜਿਹੜਾ ਸੰਸ਼ੋਧਨ ਕੀਤਾ ਗਿਆ ਹੈ, ਉਹਦੇ ਲਈ ਮੈਂ ਇੱਕ ਗੱਲ ਹੋਰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਮੁਸਲਮਾਨ ਜਿਹੜੇ ਨੇ ਉਹ ਸੱਤਾ ਪਕਸ਼ ਦੇ ਨਾਲੋਂ ਆਪਣੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ, ਸਾਡੇ ਕੋਲ ਜਿਹੜੇ ਕੌਮੀ ਲੀਡਰ ਨੇ, ਚਾਹੇ ਉਹ ਵੱਡੇ ਮੌਲਵੀ ਨੇ, ਚਾਹੇ ਉਹ ਵੱਡੇ ਸਿਆਸਤਦਾਨ ਨੇ, ਚਾਹੇ ਵੱਡੇ ਐਮਪੀ ਸਾਹਿਬਾਨ ਨੇ, ਸਾਨੂੰ ਸੱਤਾ ਪਕਸ਼ ਤੋਂ ਜ਼ਿਆਦਾ ਆਪਣੀ ਲੀਡਰਸ਼ਿਪ ਦੇ ਉੱਤੇ ਗਿਲਾ ਹੈ, ਕਿਉਂਕਿ ਪਿਛਲੇ ਪਝੱਤਰ ਸਾਲ ਦੇ ਵਿੱਚ ਵਕਫ ਬੋਰਡ ਦਾ ਸਹੀ ਇਸਤੇਮਾਲ ਨਹੀਂ ਕਰ ਸਕੇ। ਅਗਰ ਇਹਨਾਂ ਨੇ ਪਿਛਲੇ ਪਝੱਤਰ ਸਾਲ 'ਚ ਵਕਫ ਬੋਰਡ ਦੇ ਜ਼ਰੀਏ ਗਰੀਬ ਮੁਸਲਮਾਨਾਂ ਨੂੰ ਪੁੱਛਿਆ ਹੁੰਦਾ, ਵਕਫ ਬੋਰਡ ਜ਼ਰੀਏ ਕੋਈ ਹਸਪਤਾਲ ਬਣਾਏ ਹੁੰਦੇ, ਕੁਝ ਕਾਲਜਸ ਬਣਾਏ ਹੁੰਦੇ, ਕੋਈ ਸਕੂਲਾਂ ਦੀ ਸਥਾਪਨਾ ਕੀਤੀ ਹੁੰਦੀ, ਤੇ ਮੈਂ ਸਮਝਦਾ ਹਾਂ ਕਿ ਅੱਜ ਸਥਿਤੀ ਜਿਹੜੀ ਹੈ ਉਹ ਇੱਦਾਂ ਦੀ ਨਹੀਂ ਹੁੰਦੀ ਜਿੱਦਾਂ ਦੀ ਹੈ। ਤੇ ਇਸ ਲਈ ਮੁਸਲਮਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੀ ਜਿਹੜੀ ਲੀਡਰਸ਼ਿਪ ਹੈ ਉਹਦੇ ਉੱਤੇ ਵੀ ਧਿਆਨ ਦਿਓ, ਇਹ ਨਹੀਂ ਕਿ ਬਸ ਲਕੀਰ ਦੇ ਫਕੀਰ ਬਣੇ ਰਹੋ। ਜਿਹੜੇ ਲੀਡਰ ਸਾਹਿਬਾਨ ਜਾਂ ਜਿਹੜੇ ਬੜੇ ਕੌਮੀ ਲੀਡਰ ਤੁਹਾਡੀਆਂ ਮੰਗਾਂ ਨੂੰ, ਤੁਹਾਡੀਆਂ ਜ਼ਰੂਰਤਾਂ ਨੂੰ ਹਕੂਮਤ ਦੇ ਸਾਹਮਣੇ ਨਹੀਂ ਰੱਖ ਸਕਦੇ ਜਾਂ ਉਹ ਅਸਤੀਫਾ ਦੇ ਕੇ ਇਸ ਮੌਕੇ ਦੇ ਉੱਤੇ ਪਾਰਲੀਮੈਂਟ ਤੋਂ ਜਾਂ ਵਿਧਾਨ ਸਭਾ ਤੋਂ ਬਾਹਰ ਨਹੀਂ ਜਾਂਦੇ, ਤੁਹਾਡੇ ਜਜ਼ਬਾਤ ਦਾ ਖਿਆਲ ਨਹੀਂ ਰੱਖਦੇ, ਤੇ ਫਿਰ ਐਸੇ ਲੀਡਰਾਂ ਦੇ ਪਿੱਛੇ ਲੱਗਣ ਦੀ ਕੋਈ ਜ਼ਰੂਰਤ ਨਹੀਂ।